ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab ਟੀਵੀ ਤੇ ਮੈਂ ਹਾਂ ਡੀ ਸਿੰਘ ਜੈਲਦਾਰ। ਯਾਰੋ, ਜਿਨ੍ਹਾਂ ਦੇ ਘਰੇ ਬੱਚੇ ਹੁੰਦੇ ਆ ਨਾ, ਉਹਨਾਂ ਦੇ ਘਰੇ ਰੌਣਕਾਂ ਹੀ ਲੱਗੀਆਂ ਰਹਿੰਦੀਆਂ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਹ ਬੱਚੇ ਜਿਹੜੇ ਹੁੰਦੇ ਆ ਨਾ, ਇਹਨਾਂ ਦੇ ਜੋ ਦਿਲ 'ਚ ਹੁੰਦਾ ਏ ਉਹੀ ਇਹਨਾਂ ਦੇ ਮੂੰਹ ਤੇ ਹੁੰਦਾ ਏ। ਬੱਚੇ ਮਨ ਕੇ ਸੱਚੇ ਹੁੰਦੇ ਆ। ਹਾਲ ਹੀ ਵਿੱਚ ਆ ਨਿੱਕੀ ਜਿਹੀ ਕੁੜੀ ਦਾ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਏ। ਲੋਕ ਇਸ ਵੀਡੀਓ ਕਲਿੱਪ ਨੂੰ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਨੇ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਆਹ ਨਿੱਕੀ ਜਿਹੀ ਬੱਚੀ ਦੇਖੋ ਕਿਵੇਂ ਬੋਲੀਆਂ ਪਾ ਰਹੀ ਏ ਤੇ ਇਹ ਬੋਲੀਆਂ ਵਿੱਚ ਕਹਿ ਰਹੀ ਏ, ਜੀਜਾ ਤੇਰੀ ਮਾਂ ਨੂੰ ਵੇਚ ਕੇ ਹੀਰੋ ਹਾਂਡਾ ਲੈਣਾ। ਸੋ ਇਹ ਨਿੱਕੇ ਜਿਹੇ ਕਲਿੱਪ ਨੂੰ ਲੋਕਾਂ ਨੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਤੇ ਇਹ ਕੁੜੀ ਰਾਤੋਂ ਰਾਤ ਹੀ ਸੋਸ਼ਲ ਮੀਡੀਆ ਤੇ ਫੇਮਸ ਹੋ ਗਈ। ਸੋ ਆ ਤੁਹਾਡੇ ਨਾਲ ਵੀ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਜੀਜਾ ਤੇਰੀ ਮਾਂ ਨੂੰ ਵੇਚ ਕੇ ਹੀਰੋ ਹੁੰਦਾ ਲੈਣਾ, ਜੀਜਾ ਤੇਰੀ ਮਾਂ ਨੂੰ ਵੇਚ ਕੇ ਹੀਰੋ ਹੁੰਦਾ ਲੈਣਾ, ਬੜਾ ਹੀ ਦਿਲ ਲੋਚਦਾ ਬਸ ਇੱਕੋ ਹੀ ਝੂਟਾ ਲੈਣਾ, ਬੜਾ ਹੀ ਦਿਲ ਲੋਚਦਾ ਬਸ ਇੱਕੋ ਹੀ ਝੂਟਾ ਲੈਣਾ। ਮਾਛੀ ਨੱਚੇ ਮਾਮੀ ਨੱਚੇ, ਮਾਛੀ ਨੱਚੇ ਮਾਮੀ ਨੱਚੇ, ਜਿਹੜਾ ਬੋਲੀਆਂ ਪਾਵੇ ਭੂਆ ਭੂਆ ਅੰਜ ਅੰਜ ਲਾਵੇ, ਭੂਆ ਅੰਜ ਅੰਜ ਲਾ, ਭੂਆ ਅੰਜ ਅੰਜ ਲਾਵੇ।
ਹਾਂਜੀ, ਫਿਰ ਇਹ ਵੀਡੀਓ ਕਲਿੱਪ ਤੁਹਾਨੂੰ ਕਿਵੇਂ ਦਾ ਲੱਗਾ, ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ ਤੇ ਬੱਚੇ ਦੀ ਹੌਸਲਾ ਅਫਜ਼ਾਈ ਲਈ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।